ਕਦਾਂ ਇਹਦੇ ਕਹਿ ਦੇ ਘਰ ਨਹੀਂ ਆ ਗਰੀਬ ਹੈ ਗਿਆ ਮੇਰਾ ਬੰਦਾ ਮਿਸਤਰੀਆਂ ਨਾਲ ਕੰਮ ਜਾਂਦਾ ਦਿਹਾੜੀ ਜਾਂਦਾ ਦਿਹਾੜੀ ਲਾਲਾ ਕਹੀ ਕੰਮ ਕਰਦੇ ਰਹੇ ਜਿਹਾ ਮੇਰਾ ਘਰ ਵਾਲਾ ਮੈਂ ਹੀ ਕੱਦੀ ਰਹੀ ਜੋੜ ਜੱਤਾ ਕਰਕੇ ਨਸਮਾੜ ਬਣਾਇਆ ਮੁੰਡੇ ਜੋਗਮ ਭਰਤੀ ਦੁਕਾਨ ਮੂਹ ਪਿਆਹਾ ਤੇਲਾ ਰੱਖਿਆ ਸਾਰਾ ਆਕੋ ਸਸਵਾ ਹੋ ਗਿਆ ਸਾਰਾ ਕੋਸੀ ਆੱਖ ਨਹੀਂ ਬਚਿਆ ਕੱਖ ਮੈਂ ਲੜਾਈ ਤੋਂ ਬਦੀ ਆਪਣੇ ਕਹਿ ਪੇਕੇ ਚਲ ਗਈ ਹਾਂ ਤੇ ਮਗਰ ਅੱਗ ਲੱਗੀ ਮੇਰੇ ਘਰ ਨੂੰ ਸਾਰਾ ਕੁਛ ਸੜ ਗਿਆ ਸਵਾਹ ਹੋ ਗਿਆ ਕੀ ਕਰਾਂ ਮੈਂ ਮੈਨੂੰ ਜਾਂ ਦੋ ਕੁਛ ਦੋ ਸਰਕਾਰ ਦਵੇ ਮੈਨੂੰ ਮੇਰੀ ਮਤਤ ਕਰੋ ਕੱਖ ਬਣੀ ਇੱਕ ਕੌਲੀ ਤੱਕ ਨਹੀਂ ਬਚੀ ਆ ਗਈ ਮੇਰੇ ਘਰ ਦੀ ਇੰਨੀ ਮਿਹਨਤ ਕਰ ਕਰਕੇ ਮੇਰੇ ਘਰ ਵਾਲੇ ਨੇ ਜੋੜ ਜਤਾ ਕਰਕੇ ਆਈ ਸਮਾਨ ਬਣਾਇਆ ਕੱਖ ਨਹੀਂ ਮਜਿਆ ਮੇਰਾ ਤੇ ਯਾਦ ਮੈਨੂੰ ਸਰਕਾਰ ਮਤ ਕਰਿਆ ਅੱਗ ਤੱਕ ਅੱਗ ਦਾ ਕਾਰਨ ਕੀ ਲੱਗਦਾ ਤੁਹਾਨੂੰ ਅੱਗ ਚੰ ਚੱਕੇ ਲੱਗੀ ਆ ਜਾਂ ਇਹ ਘਰ ਹੈ ਨਹੀਂ ਕਾਗ ਕੀ ਪਤਾ ਕਿੱਦਾਂ ਲੱਗੀ ਕਿੱਦਾਂ ਲਗਾਈ ਗਈ ਜਾਂ ਕਿੱਦਾਂ ਲੱਗੀ ਆ ਮੈਨੂੰ ਕੁਛ ਨਹੀਂ ਪਤਾ ਲੱਗਾ ਤੁਹਾਡਾ ਸਾਰਾ ਸਮਾਨ ਸੜ ਗਿਆ ਕੱਖ ਨਹੀਂ ਬਚਿਆ ਮੇਨੀਆਂ ਕੁੜੀਆਂ ਜਵਾਨ ਮੈਂ ਆਪਣੀਆਂ ਕੁੜੀਆਂ ਲੈ ਕੇ ਚਲ ਗਈ ਇੱਥੋਂ ਬਾਰਡਰ ਤੋਂ ਬਚਦੀ ਇਹ ਮੇਰੇ ਨਿਆਣੇ ਪੱਛ ਜਾਣ ਨਿਵਾਣੇ ਬਚਾਉਂਦੀ ਟੋਨੀ ਮੇਰਾ ਸਮਾਨ ਸੜਾ ਸੜ ਗਿਆ ਸਾਰਾ ਘਰ ਦਾ ਕੱਖ ਨਹੀਂ ਬਚਿਆ ਹੈਗਾ ਕਮਲੀ ਤੱਕ ਨਹੀਂ ਬਚੀ ਰਹਾ ਤੇਲਾ ਸਾਰਾ ਕੋ ਸੜ ਗਿਆ ਮੈਂ ਤਾਂ ਨਹੀਂ ਮੇਰੇ ਸਰਕਾਰ ਮਤ ਕਰੇ ਤੇ ਮੈਨੂੰ ਗਰੀਬਾਂ ਨੂੰ ਕੁਝ ਦੋ ਇਹ ਸਦ ਕੁਝ ਨਹੀਂ ਕਹਿ ਸਕਦੇ ਆਪਾਂ ਤੇ ਇੱਥੇ ਮੇਰਾ ਵੱਡਾ ਭਰਾ ਤੇ ਫੈਮਿਲੀ ਨਾਲ ਰਹਿੰਦੇ ਇੱਥੇ ਤੇ ਆਪਾਂ ਦੇ ਸ਼ਹਿਰ ਚੱਲ ਗਈ ਹੀ ਲੜਾਈ ਦਾ ਮੂਹ ਬਣਿਆ ਹੀ ਤਾਂ ਆਪਾਂ ਸੋਚੇ ਚਲੋ ਇੱਥੇ ਬਾਰਡਰ ਦੇ ਲੱਗ ਗਿਆ ਤੇ ਸ਼ਹਿਰ ਚੱਲ ਜੰਨੇ ਆ ਉੱਥੇ ਸ਼ਹਿਰ ਸਾਰਾ ਵਾ ਉਹ ਹਨੂ ਪਰਾਈ ਨਹੀਂ ਲੱਗਾ ਕਿ ਬਣਿਆ ਛੋਟਾ ਭਰਾ ਹਾਂ ਦਾ ਸਵੇਰੇ ਇੱਧਰ ਡੇਰੇ ਆ ਚੱਕਰ ਮਾਰਨ ਉਹ ਪਿੰਡ ਰਹਿੰਦਾ ਵਾ ਉਹ ਸਵੇਰੇ ਆਇਆ ਤੇ ਵੇਖਿਆ ਤੇ ਅੱਗ ਲੱਗੀ ਦੀ ਇਹਨੇ ਮੈਨੂੰ ਫੋਨ ਕੀਤਾ ਸਿਰਸਰੇ ਮੈਂ ਫਿਰ ਉੱਥੋਂ ਆਇਆ ਮਾਤਾ ਨੂੰ ਲੈ ਕੇ ਇੱਥੇ ਤੇ ਵੇਖਿਆ ਸਾਰਾ ਕੁਝ ਹੀ ਖਤਮ ਹੋ ਗਿਆ ਤੇ ਐਮਬੂਲੈਂਸ ਨੂੰ ਫੋਨ ਕੀਤਾ ਪੜਾਈ ਐਮਬੂਲੈਂਸ ਆ ਰਹੀ ਮੁਕੇ ਤੇ ਫਾਇਰ ਬ੍ਰਿਗੇਡ ਕਹਿੰਗੇ ਫਾਇਰ ਬ੍ਰਿਗੇਡ ਹਾਂ ਹਾਂਜੀ ਫਾਇਰ ਬ੍ਰਿਗੇਡ ਉਹ ਆ ਗਈ ਤੇ ਉਹਨਾਂ ਨੇ ਫਿਰ ਆਪਣੇ ਆਪ ਉਹਨਾਂ ਨੇ ਬੁਝਾਈਏ ਡੇਰਾ ਬੰਦ ਸੀ ਡੇਰਾ ਬੰਦ ਸੀ ਕੀ ਦਰਵਾਜ਼ਾ ਇੱਕ ਖੁੱਲਾ ਹੀ ਤਾਲਾ ਲੱਗਾ ਹੀ ਇੱਕ ਤਕਤਾ ਖੁੱਲਾ ਹੀ ਜਿੱਦਾਂ ਮਿਲਕੇ ਸ਼ਰਾਰਤੀ ਅਨਸਰ ਕਹਿੰਨੇ ਅੱਗ ਲਾਈ ਹੈ ਜਾਂ ਅੱਗ ਲੱਗੀ ਹੈ ਰੱਬ ਜਾਣੇ ਕੀ ਕਰ ਸਕਦੇ ਆ ਮਾ ਨਹੀਂ ਅੱਗ ਲੱਗਣਾ ਕਾਰਨ ਨਹੀਂ ਪਤਾ ਲੱਗਾ ਬਸ ਕਾਰਨ ਨਹੀਂ ਪਤਾ ਲੱਗਾ ਕੋਈ ਖਲਸਾ ਕਿਸੇ ਦੇ ਸ਼ਰਾਰਤੀ ਹੈਗੇ ਇੱਕ ਦੋ ਬੰਦੇ ਮਿਲਕੇ ਜਿੱਦਾਂ ਕਿਹ ਨਾਲ ਲਾਗਤ ਬਾਜੀ ਹੀ ਪਿੱਛੇ ਜੀ ਝਗੜਾ ਹੋਇਆ ਏ ਸਾਡਾ ਹਾਂ ਹਾਂ ਆਹਨੂਦ ਦੇ ਸ਼ੱਕ ਹੈ ਹੋਰ ਤਾਂ ਕੋਈ ਪਿੰਡ ਤੇ ਇਹੋ ਜਿਹਾ ਬੰਦਾ ਨਹੀਂ ਹੈਗਾ ਸਾਨੂੰ ਤਾਂ 40 45 ਸਾਲ ਹੋ ਗਏ ਸਾਡੇ ਦੇ ਕਦੇ ਇਹੋ ਜਿਹਾ ਵੇਖਿਆ ਨਹੀਂ ਕੋਨੇ ਇਹਦੇ ਸਬੰਧ ਚ ਕੋਈ ਪੁਲਿਸ ਵਗੈਰਾ ਨੂੰ ਸੂਚਿਤ ਕੀਤਾ ਤੁਸੀਂ ਨਹੀਂ ਜੀ ਕਿਸੇ ਨੇ ਨੂੰ ਕੀਤਾ ਜੀ ਕਰਾਂਗੇ ਉਹ ਕਾਰਵਾਈ ਕਿੰਨਾ ਕੁ ਨੁਕਸਾਨ ਨੁਕਸਾਨ ਕਿਸਮਾਂ ਸਾਰੇ ਖਤਮ ਹੀ ਹੋ ਗਏ ਦੱਸ ਨਹੀਂ ਸਕਦੇ ਉਹ ਸਾਰਾ ਕੁਝ ਹੀ ਖਤਮ ਹੋ ਗਿਆ ਕੋਈ ਚੀਜ਼ ਵੀ ਨਹੀਂ ਬਚੀ ਤੇ ਪਹਾਤੇ ਲਹੀ ਕੋਈ ਜਿਹਨੂੰ ਭਰਤੀ ਕਰਨ ਵਾਸਤੇ 77000 ਰੁਪਏ ਹੀ ਬੋਟ ਰੈਂਕੀ ਖਤਮ ਹੋ ਗਿਆ ਜਿਸ ਜੇ ਰੱਖੇ ਦੀ ਤਾਕਤ ਬੱਤਰ ਸਾਰਾ ਕੁਝ ਹੀ ਖਤਮ ਹੋ ਗਿਆ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ ਆਂਗ ਸਰਕਾਰ ਵੇਖੋ ਵੇਖ ਜੋ ਗਰੀਬ ਦਾ ਚਾਹੀਦਾ ਗਰੀਬ ਨੂੰ ਆਪਾਂ ਉਹੀ ਹੱਕ ਮੰਗਦੇ ਆ ਬਾਕੀ ਸਾਨੂੰ ਲਾਲਚ ਨਹੀਂ ਹੈਗਾ ਕਿ ਇਹ ਚੀਜ਼ਾਂ ਸਾਡਾ ਨੁਕਸਾਨ ਹੋਇਆ ਸਰਕਾਰ ਵੇਖ ਲੈ ਕਿੰਨਾ ਨੁਕਸਾਨ ਹੋਇਆ ਉਹ ਸਭ ਨਾਲ ਮੰਗ ਮੰਗ ਕੇ ਅੱਗੇ ਬਿਲਕੁਲ ਖਾਸ ਬਾਰਡਰ ਤੇ ਨਾਲ ਰਹਿੰਦੇ ਵਿਚਾਰੇ ਇਹਨਾਂ ਨੇ 50 60 ਸਾਲ ਹੋ ਗਿਆ ਇੱਥੇ ਰਹਿੰਦਿਆਂ ਨੂੰ ਬਹੁ ਲਭਾਈ ਤੇ ਦੇਜੇ ਰਹਿੰਦੇ ਹੀ ਇਹਨਾਂ ਦਾ ਜੋ ਹੈਗਾ ਸਮਾਨ ਸਭ ਦਲੂਸ ਗਿਆ ਤੇ ਸਾਡੇ ਬਹੁਤਾਂ ਦੇ 2.5 ਲੱਖ ਦਾ ਸਮਾਨ ਚਲਾ ਗਿਆ ਤੇ ਬਹੁਤ ਜ਼ਿਆਦਾ ਗਰੀਬ ਮੁੰਡਿਆ ਪੱਤੀ ਬਾਤ ਤੇ ਰੱਖਿਆ 67000 ਰੁਪਇਆ ਉਹ ਵੀ ਛੱਡ ਗਿਆ ਸੁਆਹ ਹੋ ਗਿਆ ਜੀ ਤੇ ਬਹੁਤ ਜਿਆਦਾ ਗਰੀਬ ਹੈ ਵਿਚਾਰੇ ਅੱਡੇ ਹਟ ਨਹੀਂ ਵੀ ਕੋਈ ਪਿੰਡ ਦੇ ਮੋਤ ਪਰ ਹੁੰਦੇ ਨਾ ਤੇ ਸਰਕਾਰਾਂ ਨੂੰ ਕੀ ਅਪੀਲ ਕਰਨੀ ਜਾਊਗਾ ਮੈਂ ਸਾਫ ਦਾ ਸਰਪੰਚ ਆ ਸਾਦਾ ਆਲੀ ਦਾ ਹਾਂ ਇਹਨਾਂ ਦੀ ਵਿਚਾਰਾਂ ਦੀ ਮਦਦ ਕੀਤੀ ਜਾਏ ਬਸ ਵਦ ਕਿਹਨਾ ਜੀ ਦਲਬੀਰ ਸਿੰਘ ਮੌਜੂਦਾ ਸਰਪੰਚ ਪਿੰਡ ਸਾਦਾ ਵਾਲੇ ਜਮੁਦਾ ਸਰਪੰਚ ਜੀ ਸਰ ਕੀ ਅਗਲ ਕਰਨੀ ਕਰਨਾ ਕੀ ਹੈ ਜੀ ਇਹ ਰਾਤ ਲੱਗੀ ਅੱਗ ਜੇ ਬਾਟਰ ਤੇ ਲੱਗੀ ਇਹ ਪਿੰਡਿਆ ਇਹਦੇ ਉੱਠ ਕੇ ਚਵਰੇ ਚਲੇ ਗਏ ਕਿ ਚਲੋ ਇਥੋਂ ਹਟਵੇਂ ਜਲ ਜਾਂਦੇ ਹਾਂ ਇਹ ਨਾਲ ਹੀ ਆ ਬਾਟਰ ਤੇ ਗੜੀਆਂ ਗੜੀਆਂ ਲੈ ਕੇ ਚਲੇ ਗਏ ਇਹਨਾਂ ਨੂੰ ਪਹਾਨ ਦੇ ਲਾ ਮੈਨਾਂ ਚਾਹੀਦਾ ਸਰਕਾਰ ਨੂੰ ਆਖਣਾ ਚਾਹੀਦਾ ਪਹਾਨ ਗੁਂਧੇ ਤੇ ਜੜੀ ਪੰਜਾਬ ਸਾੜ ਹੋ ਗਏ ਇੱਥੇ ਰਹਿੰਦਿਆਂ ਨੂੰ ਐ ਵੀ ਕਿਸੇ ਦੇ ਥਾਣੇ ਤੇ ਰਹਿਣ ਦੇ ਥਾਂ ਨਹੀਂ ਜੋਰਿਆਂ ਨੂੰ ਹਗਾ ਤੇ ਜੋ ਸਮਾਨ ਸਾਰਾ ਸੜ ਗਿਆ ਇਹਦਾ ਹਾਂਜੀ ਤੇ ਅਗਲਾ ਕਾਰਨ ਵਸ ਕੀ ਲੱਗਦਾ ਕਿ ਕਿਸਾਨਾਂ ਦੁਆਰਾ ਜਿਹੜੇ ਖੇਤਾਂ ਨੂੰ ਅਗਲੀ ਉਹਦੇ ਦੁਆਰਾ ਲੱਗੀ ਜਾਂ ਕਿਸ ਲਗਾਈ ਗਈ ਹੈ ਕੀ ਲੱਗਦਾ ਤੁਹਾਨੂੰ ਇਹ ਰਾਇਤ ਲੱਗੀ ਆ ਹੁਣ ਪਤਾ ਨਹੀਂ ਨਾ ਕਿਸਾਨਾਂ ਕੋਲ ਲੱਗੀ ਹੈ ਕਿਉਂ ਤਰ੍ਹਾਂ ਲੱਗੀ ਕਿ ਕਿ ਇਹਨੇ ਲਾ ਦਿੱਤੀ ਇਹ ਜਿਹੜਾ ਦਰਵਾਜ਼ਾ ਖੁੱਲਾ ਹੈ ਕੱਕਣੇ ਪ੍ਰਸ਼ਾਸਨ ਤੋਂ ਮੰਗ ਕਰਦੇ ਜੀ ਕਿ ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹਾਂਜੀ ਇਹ ਹੋਏ ਜਾਂਦੇ ਆ ਵੀ ਅੰਨਾਂ ਨੂੰ ਗਰੀਬਾਂ ਨੂੰ ਕੋਈ ਪਹਹਾ ਦਿੱਤਾ ਜਾਏ